ਅੱਜ ਦਿਨ ਐਤਵਾਰ, ਇੱਕੀ ਤਰੀਕ ਤੇ ਮਹੀਨਾ ਨਵੰਬਰ। ਮਹੂਰਤ ਨਿਕਲਿਆ ਅੱਜ ਵਲੋਗਿੰਗ ਦਾ।
ਸਤੰਬਰ।
ਸਤੰਬਰ ਹੈ ਕਿ ਨਵੰਬਰ?
ਸਤੰਬਰ ਦਾ ਹੁਣੀ ਕਹਿ ਕੇ ਹਟੀ ਆ।
ਸਤੰਬਰ ਹੀ ਕਿਹਾ ਮੈਂ ਕਿ ਨਵੰਬਰ ਕਿਹਾ ਤਾ?
ਨਵੰਬਰ ਕਿਹਾ ਆ।
ਓਹੋ,
ਉਹਦੇ ਪੁੱਤ ਬਾਈਕ। ਓ ਯੋ।
ਹੂੰ ਕਿਆ ਤੇਰੀ ਬਾਈਕ ਮੇਰੀ ਗੱਡੀ ਹੈ। ਤੇ ਕੰਮ ਦੀ ਮੈਂ ਤੁਹਾਨੂੰ ਪਿਛਲੀ ਵਾਰ ਦੱਸਿਆ ਸੀ ਵੀ ਕੰਮ ਮੈਂ ਆਪਣਾ ਚੇਂਜ ਕਰ ਲਿਆ ਸੀਗਾ, ਤੇ ਕੰਮ ਚੇਂਜ ਕੀਤੇ ਨੂੰ ਹੋ ਗਿਆ ਮੈਨੂੰ ਪੰਜ ਮਹੀਨੇ ਹੋ ਗਏ I think ਨਾ।
ਯਾ,
ਤੇ ਉਸ ਕੰਮ ਤੋਂ ਕੰਮ ਦੇ ਵਿੱਚ ਹੀ ਮੈਨੂੰ ਦੋ ਮਹੀਨੇ ਬਾਅਦ ਮੇਰੀ ਪੋਜੀਸ਼ਨ ਚੇਂਜ ਹੋ ਗਈ ਸੀ। ਪਹਿਲਾਂ ਮੈਂ ਪਿੱਛੇ ਜਿੱਦਾਂ ਸਮਾਨ ਸਮੂਨ ਹੀ ਫੜਾਉਂਦਾ ਸੀਗਾ, ਹੁਣ ਮੇਰੀ ਪੈਕਿੰਗ 'ਤੇ ਲੱਗ ਗਈ ਹੈ। ਜਿੱਦਾਂ ਮੈਂ ਪੈਕ ਕਰਦਾ, ਅੱਗੇ ਮਸ਼ੀਨ ਹੈਂਡਲਿੰਗ ਆ, ਉਹ ਪੈਕੇਜਿੰਗ 'ਚ ਮਸ਼ੀਨ ਹੈਂਡਲ ਕਰਨੀ ਆ, ਜਿੱਦਾਂ ਮਤਲਬ ਪੈਕਟ ਕਿੱਡਾ ਵੱਡਾ ਰੱਖਣਾ ਆ, ਉਹ ਟੈਂਪਰੇਚਰ ਕਿੰਨਾ ਹੋਣਾ ਚਾਹੀਦਾ ਮਸ਼ੀਨ ਦਾ, ਉਹ ਫਿਰ ਪੈਕਟ ਦਾ ਬੰਦ ਹੁੰਦਾ ਨਾ ਹੀਟ ਲੱਗ ਕੇ, ਅਤੇ ਕਿੰਨੇ ਪੈਕਟ ਬਣਾਉਣੇ ਆ, ਕਿੰਨੇ ਸੈਲਡ ਦੇ, ਉਸ ਹਿਸਾਬ ਨਾਲ ਉਹ ਫਿਰ ਸਾਰਾ ਮੈਨੇਜ ਕਰਨਾ ਪੈਂਦਾ।
ਪੈਕੇਜਿੰਗ ਚ ਅੱਛਾ।
ਥੋੜ੍ਹਾ ਬੋਡੀ ਸਟ੍ਰੈਸ ਤਾਂ ਘੱਟ ਗਿਆ, ਪਰ ਟੈਨਸ਼ਨ ਵਾਲਾ ਕੰਮ ਵੱਧ ਗਿਆ। ਥੋੜ੍ਹੀ ਟੈਨਸ਼ਨ ਹੁੰਦੀ ਆ ਉੱਥੇ ਵੀ ਕੋਈ ਡੇਟ ਗਲਤ ਮਲਤ ਨਾ ਪੈ ਜਾਏ, ਕਿਉਂਕਿ ਜੇ ਅਸੀਂ ਚਾਰ ਦਿਨ ਤੋਂ ਚਾਰ ਦਿਨ ਐਡਵਾਂਸ ਦਾ ਪੈਕ ਕਰ ਸਕਦੇ ਹਾਂ ਸੈਲਡ, ਉਸ ਤੋਂ ਘੱਟ ਦਾ ਨਹੀਂ ਕਰ ਸਕਦੇ, ਅਤੇ ਵੱਧ ਡੇਟ ਹੋਵੇ ਤਾਂ ਕੋਈ ਚੱਕਰ ਨਹੀਂ। ਅਤੇ ਹੁਣ ਜਿੱਦਾਂ ਗਰਮੀਆਂ ਗਰਮੀਆਂ 'ਚ ਸੈਲਡ ਸੈਲਡ ਦੀ ਪਿੱਛੋਂ ਪ੍ਰੋਡਕਸ਼ਨ ਘੱਟ ਜਾਂਦੀ ਹੈ, ਪਰ ਮਾਰਕੀਟ 'ਚ ਡਿਮਾਂਡ ਵੱਧ ਜਾਂਦੀ ਹੈ, ਲੋਕ ਸੈਲਡ ਜ਼ਿਆਦਾ ਖਾਂਦੇ ਗਰਮੀਆਂ 'ਚ। ਸਿਆਲਾਂ 'ਚ ਤਾਂ ਫਿਰ ਜ਼ਿਆਦਾ ਸੂਪ ਦੁਆਲੇ ਅਤੇ ਕੌਫੀ ਦੁਆਲੇ ਹੁੰਦੇ ਆ, ਅਤੇ ਉਸ ਹਿਸਾਬ ਨਾਲ ਫਿਰ ਕੰਮ ਵੀ ਵਾਧਾ ਘੱਟਦਾ ਰਹਿੰਦਾ ਸੀਜ਼ਨ ਦੇ ਹਿਸਾਬ। ਆਹ ਵਾਲੀ ਪਾਰਕ ਜਾਣਾ, ਇਹ 'ਚ ਛਾਂ ਹੋਣੀ ਆ, ਉੱਥੇ ਗੱਭੇ ਬਹੁਤ ਗਰਮੀ ਹੋਣੀ।
ਜਾਂ ਆਹ ਵਾਲੇ ਪਾਰਕ 'ਚ ਚੱਲ ਜਾਂਦੇ ਲਾਗੇ ਵਾਲੀ 'ਚ ਹਨਾ। ਆ ਉੱਥੇ ਬਹੁਤ ਗਰਮੀ ਹੋਣੀ ਆ।
ਅੱਜ ਮੌਸਮ ਵਧੀਆ ਸੀ ਤਾਂ ਅਸੀਂ ਬਾਹਰ ਆ ਗਏ, ਮੈਂ ਕਿਹਾ ਪਾਰਕ ਚੱਲਦੇ ਹਾਂ।
ਹੂੰ।
ਅਤੇ ਸੰਡੇ ਨੂੰ ਹੀ ਮੇਰੀ ਛੁੱਟੀ ਹੁੰਦੀ ਹੈ, ਸੈਚਰਡੇ ਨੂੰ ਮੇਰਾ ਹਾਫ ਡੇ ਹੁੰਦਾ, ਜਾਣਾ ਹੀ ਪੈਂਦਾ।
ਤਾਂ ਹੋਣੀ।
ਬਾਕੀ ਡਿਪੈਂਡ ਕਰਦਾ ਵੀ ਕੰਮ ਕਿੰਨਾ, ਸੈਚਰਡੇ ਕਿਸੇ ਵੇਲੇ ਪੂਰਾ ਵੀ ਲੱਗ ਜਾਂਦਾ। ਇਹ ਵਾਲੀ ਪਾਰਕ 'ਚ ਜਿੱਦਾਂ ਦਰੱਖਤ ਵਗੈਰਾ ਲੱਗੇ ਆ ਤਾਂ ਥੋੜ੍ਹੀ ਛਾਂ ਹੈਗੀ ਹੈ ਗੱਭੇ। ਜੇ ਉੱਧਰ ਜਾਂਦੇ ਪਰੇ ਇੱਕ ਦੂਜੀ ਆ ਹੱਪਨ ਆਫ ਕਰਕੇ ਜਿਹੜਾ ਵੀਨ ਸੈਂਟਰ ਆ, ਉੱਥੇ ਟ੍ਰੇਨਾਂ ਵਗੈਰਾ ਆਉਂਦੀਆਂ, ਬਹੁਤ ਵੱਡਾ ਸਟੇਸ਼ਨ ਆ ਉਹ ਟ੍ਰੇਨਾਂ ਦਾ, ਜਿੱਦਾਂ ਹੋਰ ਕਿਸੇ ਕੰਟਰੀਆਂ ਨੂੰ ਵੀ ਜਾਂਦੀਆਂ ਉਹ ਟ੍ਰੇਨਾਂ, ਏਅਰਪੋਰਟ ਵਾਂਗੂ ਹੀ ਆ ਕਹਿ ਲਓ, ਮਿਨੀ ਏਅਰਪੋਰਟ। ਅਤੇ ਉਹਨਾਂ ਦੀ ਪਾਰਕ ਆ, ਪਰ ਉਹਦੇ ਦੁਆਲੇ ਜਿੱਦਾਂ ਕਹਿ ਲਓ ਦਰੱਖਤ ਘੱਟ ਆ, ਅਤੇ ਗੱਭੇ ਸੈਂਟਰ 'ਚ ਝੂਲੇ ਲੱਗੇ ਆ, ਉੱਥੇ ਧੁੱਪ ਬਹੁਤ ਹੋਣੀ ਐ ਤਾਂ। ਆਹ ਠੀਕ ਹੈ ਇੱਥੇ ਥੋੜ੍ਹਾ ਉੱਦਾਂ ਇਹ ਥੋੜ੍ਹਾ ਸੁਸਤੀ ਜਿਹਾ ਹੋਇਆ, ਇਹ ਇਹਨੂੰ ਨੀਂਦ ਆਈ ਆ, ਪਰ ਝੂਟੇ ਲੈਣੇ ਆ ਅਸੀਂ।
ਅਤੇ ਹੁਣ ਚੱਲੇ ਸੀ ਅਸੀਂ ਵਾਪਸ। ਇਹਨੇ ਖੇਲਿਆ ਰਣਬੀਰ ਨੇ, ਹੁਣ ਥੱਕ ਗਿਆ ਥੋੜ੍ਹਾ, ਢਿੱਲਾ ਜਿਹਾ ਹੋ ਗਿਆ। ਇਹਨੂੰ ਪਹਿਲਾਂ ਹੀ ਨੀਂਦ ਆਉਂਦੀ ਸੀ, ਹੁਣ ਜਾ ਕੇ ਇਹਨੇ ਆਰਾਮ ਨਾਲ ਸੌ ਜਾਣਾ ਖਾ ਪੀ ਕੇ ਅਤੇ ਰੈਸਟ ਕਰੂਗਾ ਇਹ ਵੀ। ਬਾਕੀ ਵੀਕਐਂਡ 'ਤੇ ਟਰਾਈ ਕਰੀਦੀ ਇਹਨੂੰ ਬਾਹਰ ਲੈ ਕੇ ਆਈਏ, ਘੁੰਮੇ ਫਿਰੇ ਵੀ ਦੇਖੇ। ਉੱਦਾਂ ਪਾਰਕ 'ਚ ਕੋਈ ਇੰਨਾ ਛੋਟਾ ਇਹਦੇ ਨਾਲ ਦਾ ਸੀਗਾ ਨਹੀਂ, ਤਾਂ ਨਹੀਂ ਤਾਂ ਹੋਰ ਭਾਵੇਂ ਟਾਈਮ ਲਾ ਲੈਂਦੇ, ਪਰ ਕੋਈ ਸੀਗਾ ਨਹੀਂ। ਫਿਰ ਸਾਡੇ ਨਾਲ ਹੀ ਖੇਡਦਾ ਰਿਹਾ, ਅਸੀਂ ਵੀ ਇਹਦੇ ਨਾਲ ਖੇਡਦੇ ਰਹੇ ਉੱਥੇ, ਸਾਡੇ ਵੀ ਪਸੀਨੇ ਨਿਕਲੇ ਚੰਗੇ। ਮੌਸਮ ਵਧੀਆ ਕਰਕੇ ਅੱਜ ਟਾਈਮ ਨਾਲ ਹੀ ਆ ਗਏ, ਨਹੀਂ ਤਾਂ ਅਸੀਂ ਸ਼ਾਮ ਨੂੰ ਆਉਣਾ ਸੀ। ਧੁੱਪ ਹੈਗੀ ਆ ਪਰ ਹਵਾ ਵੀ ਨਾਲ ਤਾਂ ਇੰਨੀ ਗਰਮੀ ਨਹੀਂ ਲੱਗਦੀ।
ਮੇਰਾ ਹੱਥ ਫੜ ਕੇ ਇਹ ਸਿੱਧਾ ਸਿੱਧਾ ਤੁਰਨਾ ਤੋਏ,
ਹੁਣ ਆ ਤੁਰਿਆ ਅੱਗੇ ਅੱਗੇ। ਇਹ ਪੁੱਤ ਥੱਲੇ ਉਹਨਾਂ ਨੇ ਬਣਾਇਆ ਬੇਸਮੈਂਟ, ਬੇਸਮੈਂਟ ਆ ਇੱਥੇ ਥੱਲੇ ਬਣੀ, ਇਹ ਨਹੀਂ ਖੁੱਲ੍ਹਣੀ ਇੱਥੋਂ,
ਆਪਣੀ ਸਪੀਡ ਨਾਲ ਤੁਰਨਾ ਇਹਨਾਂ ਤਾਂ। ਚਲੀਏ, ਮੰਮਾ ਦਾ ਹੱਥ ਫੜ ਲਓ, ਚਲੀਏ।
ਨਹੀਂ ਫੜਨਾ। ਬਾਕੀ ਇੱਦਾਂ ਸੀਗਾ ਵੀ ਜਦੋਂ ਮੈਨੂੰ ਟਾਈਮ ਲੱਗਦਾ ਸੀ ਮੈਂ ਵੀਡੀਓ ਤਾਂ ਬਣਾਉਂਦਾ ਸੀ, ਪਰ ਮੈਂ ਅਪਲੋਡ ਨਹੀਂ ਕੀਤੀ ਕੋਈ ਵੀ, ਕਿਉਂਕਿ ਮੈਂ ਥੋੜ੍ਹਾ ਜਿਹਾ ਐਕਸਪੈਰੀਮੈਂਟ ਜੇ ਵੀ ਕਰਦਾ ਸੀ। ਮੈਂ ਜਿੱਦਾਂ ਰੋਅ 'ਚ ਸ਼ੂਟ ਕੀਤੀ ਵੀਡੀਓ ਕਾਫੀ ਅਤੇ ਉਹਨੂੰ ਕਲਰ ਗ੍ਰੇਡਿੰਗ ਵਗੈਰਾ ਸਿੱਖਦਾ ਸੀ ਜਿੰਨਾ ਕੁ ਮੈਨੂੰ ਟਾਈਮ ਲੱਗਦਾ ਸੀ ਨਾ। ਅਤੇ ਨਵੀਂ ਪੁਜੀਸ਼ਨ ਜਿਹੜੀ ਹੁਣ ਮੈਨੂੰ ਮਿਲੀ ਆ, ਉੱਥੇ ਛੁੱਟੀ ਕਰਨ ਦਾ ਕੋਈ ਪੱਕਾ ਟਾਈਮ ਨਹੀਂ ਹੈਗਾ। ਵੈਸੇ ਮੈਕਸੀਮਮ ਹੁੰਦਾ ਵੀ ਤਿੰਨ ਵਜੇ ਤੋਂ ਤਿੰਨ ਵਜੇ ਤੱਕ ਮਤਲਬ ਟਾਈਮ ਹੁੰਦਾ, ਉਸ ਤੋਂ ਬਾਅਦ 'ਚ ਜੇ ਲੱਗ ਜੇ ਤਾਂ ਓਵਰ ਟਾਈਮ, ਅਤੇ ਉਸ ਤੋਂ ਪਹਿਲਾਂ ਜੇ ਛੁੱਟੀ ਹੋ ਜੇ ਤਾਂ ਕੰਮ 'ਤੇ ਡਿਪੈਂਡ ਕਰਦਾ ਉਹ ਕਿੰਨਾ ਕੰਮ ਆ ਤੁਹਾਨੂੰ। ਅਤੇ ਬਾਕੀ ਮੈਂ ਗੱਡੀ ਵੀ ਲਈ ਸੀ, ਗੱਡੀ ਆਪਾਂ ਲਈ ਆ, ਉਹਦੀ ਮੈਂ ਤੁਹਾਨੂੰ ਨੈਕਸਟ ਵੀਡੀਓ 'ਚ ਦੱਸੂਗਾ ਸਾਰਾ ਅਤੇ ਕਿੰਨੇ ਕਿੰਨਾ ਚਿਰ ਲੱਗਾ ਸਾਨੂੰ। ਬਹੁਤ ਘੁੰਮੇ ਗੱਡੀ ਲਈ ਵੀ, ਦੋ ਤਿੰਨ ਹਫ਼ਤੇ ਮੈਂ ਘੁੰਮਦਾ ਰਿਹਾ ਅਤੇ ਫਿਰ ਪਰ ਵਧੀਆ ਕੰਡੀਸ਼ਨ 'ਚ ਮਿਲ ਗਈ ਸੀ, ਰੇਟ ਵੀ ਵਧੀਆ ਲੱਗਾ ਅਤੇ ਜਿਹੜਾ ਡੀਲਰ ਸੀਗਾ ਉਹਨ ਉਹਨੇ ਬਹੁਤ ਵਧੀਆ ਡੀਲ ਕੀਤਾ ਸਾਡੇ ਨਾਲ।
ਬਟ ਬਹੁਤ ਵਧੀਆ ਮਿਲੀ ਹੈ ਸਾਨੂੰ। ਹੂੰ।
ਅਤੇ ਅਗਲੀ ਵੀਡੀਓ 'ਚ ਮੈਂ ਦੱਸੂਗਾ ਗੱਡੀ ਆਪਾਂ ਕਿਹੜੀ ਲਈ ਸੀਗੀ, ਮਾਡਲ ਵਗੈਰਾ। ਅਤੇ ਬਾਕੀ ਮੈਨੂੰ ਗੱਡੀ ਚਲਾਉਣ 'ਚ ਬਹੁਤ ਘੋਲ ਆਉਂਦੀ ਆ, ਹੁਣ ਨਹੀਂ ਆਉਂਦੀ। ਹੁਣ ਮੈਂ ਜਿੱਦਾਂ ਰੈਗੂਲਰ ਜਾਂਦਾ ਕੰਮ 'ਤੇ, ਕੰਮ 'ਤੇ ਮੈਨੂੰ ਅਠਾਰਾਂ ਕੁ ਵੀਹ ਮਿੰਟ ਲੱਗਦੇ ਆ ਕੰਮ 'ਤੇ ਪਹੁੰਚਣ ਨੂੰ, ਪਰ ਜੇ ਮੈਂ ਬੱਸੇ ਜਾਂਦਾ ਆ ਮੈਨੂੰ ਚਾਲੀ ਪੰਤਾਲੀ ਮਿੰਟ ਲੱਗ ਜਾਂਦੇ ਸੀ ਪਹੁੰਚਣ ਨੂੰ ਕੰਮ 'ਤੇ, ਕਿਉਂਕਿ ਸਵੇਰੇ ਮੈਂ ਅਰਲੀ ਸ਼ੁਰੂ ਕਰਨਾ ਹੁੰਦਾ। ਜਿੱਦਾਂ ਕਹਿ ਲਓ ਛੇ ਵਜੇ ਛੇ ਵਜੇ ਕੰਮ ਸ਼ੁਰੂ ਕਰਨਾ ਆ ਅਤੇ ਤੁਸੀਂ ਪੰਦਰਾਂ ਕੁ ਮਿੰਟ ਪਹਿਲਾਂ ਵੀ ਕਾਰਡ ਪੰਚ ਕਰਕੇ ਆਪਣਾ ਅੰਦਰ ਜਾ ਸਕਦੇ ਹੋ। ਮੈਨੂੰ ਤਾਂ ਪਹਿਲਾਂ ਹੀ ਜਾਣਾ ਪੈਂਦਾ ਪੰਦਰਾਂ ਵੀਹ ਮਿੰਟ, ਕਿਉਂਕਿ ਜਿਹੜੀਆਂ ਮਸ਼ੀਨਾਂ ਚੱਲਦੀਆਂ ਉਹਨਾਂ ਨੇ ਪਿੱਛੋਂ ਜਿੱਥੋਂ ਸਲਾਦ ਕੱਟ ਹੋ ਕੇ ਆਉਂਦਾ ਉੱਥੇ ਉਹ ਧੋਂਦੀ ਵੀ ਆ ਮਸ਼ੀਨ ਨਾ। ਅਤੇ ਇੱਦਾਂ ਦੋ ਵੱਡੇ ਵੱਡੇ ਕੰਟੇਨਰ ਆ ਜਿਹਨਾਂ ਵਿੱਚ ਸਲਾਦ ਆਉਂਦਾ, ਉਹ ਡਿੱਗਦਾ ਆ। ਉਹਨਾਂ ਦੋਨਾਂ 'ਚ ਕੰਟੇਨਰਾਂ 'ਚ ਪਹਿਲਾਂ ਪਾਣੀ ਭਰਨਾ, ਪਾਣੀ ਭਰਨ ਨੂੰ ਵੀ ਪੰਜ ਦਸ ਮਿੰਟ ਲੱਗ ਜਾਂਦੇ ਆ। ਫਿਰ ਜਦੋਂ ਸ਼ੁਰੂ ਕਰਨਾ ਕੰਮ ਕਰਦੇ ਕਰਦੇ ਛੇ ਛੇ ਦਸ ਤੱਕ ਮਸ਼ੀਨ ਚੱਲ ਚਲਾ ਲਈਦੀ ਆ, ਫਿਰ ਕੰਮ ਸ਼ੁਰੂ ਕਰ ਲਈਦਾ। ਹੁੰਦੀ ਟਰਾਈ ਮੇਰੀ ਇਹੀ ਵੀ ਜਿੰਨੀ ਛੇਤੀ ਕਰੀਏ ਤਾਂ ਵਧੀਆ, ਅਤੇ ਕਿਉਂਕਿ ਪਿੱਛੇ ਵਾਲਿਆਂ ਦਾ ਵੀ ਕੱਟਣ 'ਤੇ ਵੀ ਜ਼ੋਰ ਲੱਗਾ ਹੁੰਦਾ ਪੂਰਾ, ਅਤੇ ਮੈਨੂੰ ਫਿਰ ਪੈਕਿੰਗ ਮੂਹਰੇ ਹੁੰਦੀ ਕਰਨੀ ਛੇਤੀ ਛੇਤੀ ਦਵਾ ਦਵ।
ਅਤੇ ਹਰ ਹਫ਼ਤੇ 'ਚ ਤਿੰਨ ਵਾਰ ਔਡਰ ਆਉਂਦਾ। ਫਰਾਈਡੇ ਨੂੰ ਵੀਕਐਂਡ ਹੁੰਦਾ ਅਤੇ ਸੈਚਰਡੇ ਸੰਡੇ ਕਰਕੇ ਫਰਾਈਡੇ ਨੂੰ ਇੱਕ ਦਿਨ 'ਚ ਹੀ ਤਿੰਨ ਵਾਰ ਔਡਰ ਆ ਜਾਂਦਾ। ਉਹਦਾ ਪੂਰੇ ਵੀਕ 'ਚ ਆਉਂਦਾ, ਮੰਡੇ, ਵੈਡਨਸਡੇ ਅਤੇ ਫਰਾਈਡੇ। ਅਤੇ ਗੱਡੀ ਲੈਣ ਤੋਂ ਬਾਅਦ ਫਿਰ ਮੈਨੂੰ ਥੋੜ੍ਹੀ ਟੈਨਸ਼ਨ ਇਹ ਸੀ ਪਾਰਕਿੰਗ ਦੀ, ਕਿਉਂਕਿ ਜਿੱਥੇ ਅਸੀਂ ਰਹਿੰਦੇ ਹਾਂ ਉੱਥੇ ਬਾਜ਼ਾਰ ਆ, ਮੇਨ ਬਾਜ਼ਾਰ, ਤਾਂ ਪਾਰਕਿੰਗ ਬਹੁਤ ਔਖੀ ਮਿਲਦੀ ਆ। ਕੰਮ ਤੋਂ ਬਾਅਦ ਮੈਨੂੰ ਕਿਸੇ ਵੇਲੇ ਉੱਧਰ ਆਪਣੇ ਦੂਜੇ ਘਰੇ ਖੜ੍ਹੀ ਕਰਨੀ ਪੈਂਦੀ ਗੱਡੀ। ਅਤੇ ਹੁਣ ਜਿੱਦਾਂ ਕੱਲ੍ਹ ਸੈਚਰਡੇ ਸੀਗਾ, ਸੈਚਰਡੇ ਦਾ ਸਵੇਰੇ ਹੀ ਨੌ ਵਜੇ ਤੋਂ ਰਸ਼ ਪੈਣਾ ਸ਼ੁਰੂ ਹੋ ਜਾਂਦਾ।
ਸੈਟਰਡੇ ਦੀ
ਲਾਸਟ ਡੇ ਹੁੰਦਾ ਗਰੋਸਰੀ ਦਾ, ਤਾਂ ਲੋਕ ਸਾਰੇ ਆਉਂਦੇ ਆ, ਉਹਨਾਂ ਨੇ ਇੱਥੇ ਗੱਡੀ ਲਾਉਣੀ ਹੁੰਦੀ ਆ ਅਤੇ ਗਰੋਸਰੀ ਕਰਨ ਚੱਲ ਜਾਂਦੇ ਆ।
ਪਤਾ ਨਹੀਂ ਸੈਟਰਡੇ ਕੀ ਹੈ ਨਾ, ਮਤਲਬ ਬਹੁਤ ਭੱਗ ਦੌੜ ਮਚਾਈ ਹੁੰਦੀ ਹੈ ਲੋਕਾਂ ਦੀ।
ਮਤਲਬ ਅਗਲੇ ਦਿਨ ਜਿੱਦਾਂ ਸੋਮਵਾਰ ਕੁਝ ਖੁੱਲ੍ਹਣਾ ਹੀ ਨਹੀਂ, ਲੋਕੀ ਇੱਦਾਂ ਸ਼ੋਪਿੰਗ ਕਰਦੇ।
ਆ
ਅਤੇ ਫਿਰ ਮੈਂ ਉੱਧਰ ਲਾਈ ਸੀ ਘਰੇ, ਮੈਂ ਸਵੇਰੇ ਛੇ ਛੇ ਸੱਤ ਵਜੇ ਮੈਂ ਗੱਡੀ ਚੱਕੀ ਉੱਥੋਂ ਘਰੋਂ, ਤਾਂ ਮੈਂ ਇੱਧਰ ਲਾ ਲਈ ਸੀ, ਪਿੱਛੇ ਗੱਡੀ ਲਾਈ ਸੀ।
ਸਵੇਰੇ ਸਵੇਰੇ ਮਿਲ ਜਾਂਦੀ ਹੈ ਸਾਡੇ ਪਾਸ।
ਸਵੇਰੇ ਵੀ ਇੱਧਰ ਸਵੇਰ ਨੂੰ ਪਾਰਕਿੰਗ ਮਿਲਣੀ। ਹੁਣ ਜੇ ਮੈਂ ਜਾਂਦਾ ਲੈਣ ਬਾਰਾਂ ਇੱਕ ਵਜੇ, ਹੁਣ ਫੇਰ ਨਹੀਂ ਸੀ ਪਾਰਕਿੰਗ ਮਿਲਣੀ। ਬਸ ਪਾਰਕਿੰਗ ਕਰਕੇ ਹੀ ਆ। ਅਤੇ ਬਾਕੀ ਥੋੜ੍ਹੀ ਕੰਸਟਰਕਸ਼ਨ ਵੀ ਚੱਲਦੀ ਇੱਥੋਂ, ਰੋਡ ਜਿੱਥੋਂ ਥੱਲਿਓਂ ਪੱਟ ਲੈਂਦੇ ਆ, ਉੱਥੇ ਦੁਬਾਰਾ ਤੁਸੀਂ ਗੱਡੀ ਲਾ ਨਹੀਂ ਸਕਦੇ, ਇੱਕ ਦੋ ਹਫ਼ਤੇ ਤੱਕ ਗੱਡੀ ਲੱਗਦੀ ਨਹੀਂ ਹੈਗੀ। ਹੱਥ ਧੋਣੇ ਪਹਿਲਾਂ ਪੁੱਤ। ਚਲੋ ਤੁਸੀਂ ਵੀ ਲਾਓ ਸੈਂਡਲ ਆਪਣੇ।
ਸਾਈਕਲ ਲਾ ਲਈਏ। ਚਲੋ ਪੈ ਚੱਕੋ, ਮੰਮਾ ਨੂੰ ਫੜ ਲਓ। ਸ਼ਾਬਾਸ਼।
ਅਤੇ ਹੁਣ ਆ ਗਏ ਅਸੀਂ ਘਰੇ।
ਓ ਮੰਮਾ।
ਰਣਵੀਰ ਨੇ ਵੀ ਮੈਨੂੰ ਲੱਗਦਾ ਸੌਂ ਜਾਣਾ, ਉਹ ਵੀ ਥੱਕ ਗਿਆ ਬਹੁਤ। ਅਤੇ I hope ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਤਾਂ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ, ਅਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਸੀ ਯਾ।